ਮਿਸਤਰੀ ਸਾਹਿਬ।
ਹਾਂਜੀ ਭਾਜੀ।
ਕਿੱਦਾਂ ਫਿਰ ਅੱਜ ਰੋਟੀ ਬਣਾਈਏ ਤੇ ਸਰਜੂ?
ਰੋਟੀ ਤਾਂ ਰੋਜ਼ ਹੀ ਖਾਂਦੇ ਆ, ਅੱਜ ਸਰਜੂ ਖਾਂਦੇ ਆ, ਕੋਈ ਨਵੀਂ ਚੀਜ਼ ਆ ਸਰਜੂ। ਭਾਜੀ ਸਰਜੂ। ਭਾਜੀ ਇੱਕ ਮਿੰਟ ਇੱਧਰ ਆਇਓ। ਭਾਜੀ ਅਜੇ ਬਣਿਆ ਨਹੀਂ ਸਰਜੂ?
ਉਹ ਫਿਟੇ ਮੂੰਹ, ਮੈਂ ਕਿਹਾ ਸੀ ਰੋਟੀ ਖਾਣੀ ਜਾਂ ਰੋਟੀ ਤੋਂ ਬਿਨਾਂ ਸਰ ਜਾਊਗਾ।
ਹੂੰ? ਭਾਜੀ ਚੂਹੇ ਮਾਰਨ ਵਾਲੀ ਦਵਾਈ ਹੈਗੀ ਆ?
ਦਵਾਈ ਦੇ ਦਾ ਮੈਂ। ਭਾਜੀ ਦਵਾਈ ਤਾਂ ਹੈ ਨਹੀਂ, ਪਾਊਡਰ ਹੈਗਾ ਆ।
ਹੂੰ, ਪਾਊਡਰ ਉਹਨਾਂ ਕੀ ਕਰਨਾ, ਉਹਨਾਂ ਦੀ ਕਿਹੜੀ ਪਿੱਤ ਨਿਕਲੀ ਆ? ਅੱਜ ਕਿੰਨੇ ਪਾਊਡਰ ਲੈ ਜਾ, ਕੱਲ ਨੂੰ ਕਹੋਗੇ ਪਰਫਿਊਮ ਲੈ ਜਾ। ਬੱਚਿਓ, ਪੇਪਰ ਤੁਹਾਡੇ ਨੇੜੇ ਆ ਗਏ ਨੇ, ਸਾਰੇ ਬੱਚਿਆਂ ਨੇ ਸਹੀ ਸਹੀ ਜਵਾਬ ਦੇਣੇ ਆ। ਇਹਨਾਂ ਸਵਾਲਾਂ ਦੇ ਤੁਹਾਨੂੰ ਪੇਪਰਾਂ ਦੇ ਵਿੱਚ ਦਸ ਦਸ ਨੰਬਰ ਮਿਲਣੇ ਇੱਕ ਇੱਕ ਸਵਾਲ ਦੇ, ਠੀਕ ਆ? ਚਲੋ ਜਗਤਿਆ, ਮੈਨੂੰ ਤੂੰ ਦੱਸ, ਦੁੱਧ ਪੀਣ ਦੇ ਨਾਲ ਕੀ ਹੁੰਦਾ? ਦੱਸ ਜਗਤਿਆ।
ਲੈ ਮਾਸਟਰ ਜੀ, ਦੁੱਧ ਪੀਣਾ ਸਾਰਿਆਂ ਨੂੰ ਪਤਾ ਆ। ਦੁੱਧ ਪੀਣ ਦੇ ਨਾਲ ਰੰਗ ਗੋਰਾ ਹੁੰਦਾ, ਰੰਗ ਗੋਰਾ।
ਉਹ ਦੂਰ ਫਿੱਟੇ ਮੂੰਹ ਤੇਰਾ, ਦੁੱਧ ਪੀਣ ਨਾਲ ਰੰਗ ਗੋਰਾ ਹੁੰਦਾ ਤੇ ਫਿਰ ਕੱਟਾ ਕਿਉਂ ਕਾਲਾ ਰਹਿ ਗਿਆ?